ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਐਤਵਾਰ ਦੇ ਦਿਨ ਸ਼ਹੀਦ ਸਿੰਘਾਂ ਦੇ ਨਾਮ ਤੇ ਜਗਦੀ ਹੋਈ ਜੋਤ ਦੇ ਘਿਓ ਦੇ ਨਾਲ ਕਿਵੇਂ ਵਰਤ ਜਾਂਦੀਆਂ ਹਨ ਕਰਾਮਾਤਾਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਤੇ ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਦੇ ਲਈ baba deep singh ji ਦਾ ਮਿਹਰ ਭਰਿਆ ਹੱਥ ਹਮੇਸ਼ਾ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ ਕਿ ਕਿਵੇਂ baba deep singh ji ਦੇ ਦਰ ਤੇ ਕਰਾਮਾਤਾਂ ਵਰਤਦੀਆਂ ਹਨ। ਸਾਧ ਸੰਗਤ ਜੀ, ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਹਾਜ਼ਰ ਨਾਜ਼ਰ ਪ੍ਰਤੱਖ, ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸ਼ਮ ਗ੍ਰੰਥ ਸਾਹਿਬ ਮਹਾਰਾਜ ਜੀ ਮਹਾਰਾਜ ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ, ਇਸ ਬਾਣੀ ਨੂੰ ਪੜ੍ਹ ਸੁਣ ਕੇ ਸਾਧ ਸੰਗਤ ਜੀ ਜੀਵਾਂ ਦਾ ਉਧਾਰ ਹੋ ਜਾਂਦਾ ਹੈ। ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਜਿਸ ਨੂੰ ਪੜ੍ਹ ਸੁਣ ਕੇ ਅੰਦਰ ਦੇ ਭੇਤ ਪ੍ਰਾਪਤ ਹੋ ਜਾਂਦੇ ਹਨ। ਕੀ ਕਰਨ ਵਾਸਤੇ ਮਨੁੱਖ ਧਰਤੀ ਤੇ ਆਇਆ ਹੈ, ਇਹ ਸਾਰੇ ਹੀ ਭੇਦ ਪਤਾ ਚੱਲ ਜਾਂਦੇ ਹਨ ਕਿ ਕੀ ਕਰਨ ਵਾਸਤੇ ਮਹਾਰਾਜ ਨੇ ਸਾਨੂੰ ਇਹ ਮਨੁੱਖਾ ਦੇਹੀ ਬਖਸ਼ੀ ਹੈ, ਇਹ ਮਨੁੱਖਾ ਦੇਹੀ ਕਿਵੇਂ ਮਿਲੀ ਹੈ, ਕਿਸ ਕਾਰਜ ਕਰਕੇ ਮਿਲੀ ਹੈ ਤੇ ਕੀ ਕਰਕੇ ਇਹ ਜਿਹੜੀ ਹੈ ਪਰਮੇਸ਼ਰ ਅਭੇਦਤਾ ਪਾਵੇਗੀ। ਇਹ ਸਾਰਾ ਕੁਝ ਗੁਰੂ ਦੀ ਬਾਣੀ ਵਿੱਚੋਂ ਪ੍ਰਾਪਤ ਹੁੰਦਾ ਹੈ। ਸਾਧ ਸੰਗਤ ਜੀ, ਮਹਾਰਾਜ ਦੀ ਬਾਣੀ ਨੂੰ ਪੜ੍ਹਨ ਸੁਣਨ ਵਾਲਾ ਮਨੁੱਖ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦਾ ਪਾਤਰ ਬਣ ਜਾਂਦਾ ਹੈ। ਸਾਧ ਸੰਗਤ ਜੀ, ਜਿਵੇਂ ਆਪਾਂ ਅੰਮ੍ਰਿਤ ਵੇਲੇ ਜਾਗੀਏ, ਅੰਮ੍ਰਿਤ ਵੇਲੇ ਜਾਗ ਕੇ ਬਾਣੀ ਦਾ ਅਭਿਆਸ ਕਰੀਏ, ਸਿਮਰਨ ਕਰੀਏ, ਫਿਰ ਗੁਰੂ ਦੀ ਖੁਸ਼ੀ ਪ੍ਰਾਪਤ ਹੋ ਜਾਂਦੀ ਹੈ। ਸਾਧ ਸੰਗਤ ਜੀ, ਜਿਹੜੇ ਲੋਕ ਅੰਮ੍ਰਿਤ ਵੇਲਾ ਜਾਗਦੇ ਹੀ ਨਹੀਂ, ਉਹਨਾਂ ਨੂੰ ਸੋਝੀ ਹੀ ਨਹੀਂ ਹੁੰਦੀ ਕਿ ਉਹ ਵਾਹਿਗੁਰੂ ਜੀ ਪਰਮਾਤਮਾ ਜੀ ਦੀ ਗੱਲ ਨੂੰ ਕਿਵੇਂ ਕਰ ਸਕਦੇ ਹਨ। ਅੱਜ ਕੱਲ੍ਹ ਸੰਸਾਰ ਜਿਹੜਾ ਹੈ, ਜਿਹੜੇ ਝੂਠੇ ਹਨ ਤੇ ਸਾਧ ਸੰਗਤ ਜੀ ਉਹ ਝੂਠੇ ਹਨ ਤੇ ਕੱਚੇ ਪਿੱਲੇ ਹਨ, ਉਹ ਰੱਬ ਦੀਆਂ ਗੱਲਾਂ ਕਰਦੇ ਫਿਰਦੇ, ਉਹਨਾਂ ਨੂੰ ਕੀ ਪਤਾ ਸਾਧ ਸੰਗਤ ਜੀ ਕਿ ਰੱਬ ਕਿਵੇਂ ਦੇ ਹੁੰਦੇ ਹਨ, ਰੱਬ ਕਿਉਂ ਹੈ, ਰੱਬ ਕੀ ਕਰ ਸਕਦਾ ਹੈ। ਤੇ ਜਿਹੜੇ ਗੁਰਮੁਖ ਹਨ, ਜਿਨ੍ਹਾਂ ਨੂੰ ਰੱਬ ਦਾ ਪਤਾ ਹੈ, ਜਿਹੜੇ ਜਾਣਦੇ ਹਨ ਪਰਮੇਸ਼ਰ ਦੀ ਅਸਲ ਵਿੱਚ ਕੀ ਹਨ, ਸਾਧ ਸੰਗਤ ਜੀ ਉਹ ਆਪਣੀ ਹੀ ਮੌਜ ਵਿੱਚ ਆਨੰਦ ਵਿੱਚ ਰਹਿੰਦੇ ਹਨ। ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜੀ। ਸਾਧ ਸੰਗਤ ਜੀ, ਇਹ ਤੇ ਭਰਮਾਰ ਹੈ ਲੋਕਾਂ ਵਿੱਚ ਕਿ ਇੱਥੇ ਮੂਰਖਾਂ ਦੀ ਹੁਣ ਪਰਮੇਸ਼ਰ ਵਾਹਿਗੁਰੂ ਜੀ ਦੀ ਗੱਲ ਕਰਨ ਵਾਲਾ ਮਨੁੱਖ ਸਾਧ ਸੰਗਤ ਜੀ ਜਿਹੜਾ ਹੈ ਉਹ ਗੁਰਮੁਖ ਹੋਵੇਗਾ, ਜਿਹਦੇ ਹਿਰਦੇ ਵਿੱਚ ਕੋਈ ਗੁਰਮੁਖਤਾਈ ਦੇ ਗੁਣ ਹੋਣਗੇ। ਉਹ ਫਿਰ ਸਾਧ ਸੰਗਤ ਜੀ ਵਾਹਿਗੁਰੂ ਜੀ ਦੀ ਵਡਿਆਈ, ਗੁਰੂ ਪਾਤਸ਼ਾਹ ਜੀ ਦੀ ਵਡਿਆਈ, ਗੁਰਸਿੱਖਾਂ ਦੀ ਵਡਿਆਈ ਜਾਂ ਗੁਰੂ ਸ਼ਬਦ ਦੀ ਕੋਈ ਵੀ ਵਿਚਾਰ ਜਿੱਥੇ ਵੀ ਕਰੇਗਾ, ਉੱਥੇ ਬੈਠ ਕੇ ਕਰਨੀ ਸ਼ੁਰੂ ਕਰ ਦੇਵੇਗਾ।
ਕਿਉਂਕਿ ਉਹਨੂੰ ਸੋਝੀ ਹੁੰਦੀ ਹੈ ਕਿ ਜਿਸ ਵੇਲੇ ਮੈਂ ਵਾਹਿਗੁਰੂ ਜੀ ਦੇ ਗੁਣਾਂ ਦੀ ਜਿਹੜੀ ਸਾਂਝ ਕਰਾਂਗਾ ਜਾਂ ਵਿਚਾਰ ਕਰਾਂਗਾ, ਅੱਗੇ ਜਿਹੜੇ ਸੁਣਨ ਵਾਲੇ ਵੀ ਹੋਣਗੇ, ਜਾਂ ਮੈਂ ਸੁਣਾਉਣ ਵਾਲਾ ਹੋਵਾਂਗਾ ਤੇ ਜਾਂ ਮੈਂ ਸੁਣਨ ਵਾਲਾ ਤੇ ਅੱਗੇ ਸੁਣਾਉਣ ਵਾਲਾ ਕੋਈ ਹੋਵਾਂਗਾ। ਜਦੋਂ ਸਾਧ ਸੰਗਤ ਜੀ ਇੱਦਾਂ ਗੁਰਮੁਖ ਬੈਠ ਕੇ ਪਰਮੇਸ਼ਰ ਜੀ ਦੀ ਵਡਿਆਈ ਕਰਦੇ ਹਨ, ਉਹਨਾਂ ਦਾ ਲਾਭ ਪ੍ਰਾਪਤ ਕਰ ਲੈਂਦੇ ਹਨ। ਉਹ ਫਿਰ ਦਰਗਾਹ ਦੇ ਵਿੱਚ ਗੁਰੂ ਕੀਰਤੀ ਗਾਉਣੀ ਸ਼ੁਰੂ ਕਰ ਦਿੰਦੇ ਹਨ। ਸਾਧ ਸੰਗਤ ਜੀ, ਉਹਨਾਂ ਦੇ ਲਈ ਸਮਾਂ ਐਸਾ ਬਣ ਜਾਂਦਾ ਹੈ ਕਿ ਉਹਨਾਂ ਦਾ ਜਨਮ ਸਵਾਰਿਆ ਜਾਂਦਾ ਹੈ। ਤੇ ਜਿੱਥੇ ਕੋਈ ਦੋ ਪ੍ਰਾਣੀ ਮਿਲ ਜਾਂਦੇ ਹਨ ਗੁਰੂ ਦਾ ਸਿੱਖ, ਉੱਥੇ ਹੀ ਫਿਰ ਗੁਰੂ ਦੀ ਵਡਿਆਈ ਕਰਨੀ ਸ਼ੁਰੂ ਕਰ ਦਿੰਦੇ ਹਨ। ਉੱਥੇ ਹੀ ਸਾਧ ਸੰਗਤ ਜੀ ਸੰਸਾਰ ਭਲੇ ਵਾਸਤੇ ਬੋਲ ਬੋਲਣੇ ਸ਼ੁਰੂ ਕਰ ਦਿੰਦੇ ਹਨ। ਗੁਰੂ ਕੇ ਖਾਲਸੇ ਦੇ ਵਿੱਚ ਇਹ ਮਹਾਰਾਜ ਦੇ ਗੁਣ ਭਰੇ ਹੁੰਦੇ ਹਨ ਤੇ ਜਿਹੜੇ ਮਨਮੁਖ ਹਨ ਉਹ ਸਾਧ ਸੰਗਤ ਜੀ ਸਵੇਰੇ ਉੱਠਦਿਆਂ ਸੁੱਚੇ ਮੂੰਹ ਹੀ ਪਰਮੇਸ਼ਰ ਦੀ ਨਿੰਦਿਆ, ਗੁਰਮੁਖਾਂ ਦੀ ਨਿੰਦਿਆ ਤੇ ਸੰਸਾਰ ਦੀ ਨਿੰਦਿਆ ਹਰ ਪ੍ਰਕਾਰ ਤੋਂ ਕਰਨੀ ਸ਼ੁਰੂ ਕਰ ਦਿੰਦੇ ਹਨ। ਉਹਨਾਂ ਨੂੰ ਆਪਣੇ ਅੰਦਰ ਦਾ ਭੇਤ ਹੀ ਨਹੀਂ ਹੁੰਦਾ ਤੇ ਨਾ ਹੀ ਉਹਨਾਂ ਦਾ ਅੰਦਰ ਚੁਗਲੀ ਨਿੰਦਿਆ ਕਰਕੇ ਭਰਦਾ ਹੈ। ਉਹ ਮਨਮੁਖ ਆਖਿਆ ਜਾਂਦਾ ਹੈ। ਸਾਧ ਸੰਗਤ ਜੀ, ਮਨਮੁਖ ਜਿਹੜੇ ਹੁੰਦੇ ਹਨ ਉਹ ਪਰਮੇਸ਼ਰ ਵਾਹਿਗੁਰੂ ਜੀ ਦੀ ਖੁਸ਼ੀ ਨੂੰ ਨਹੀਂ ਪ੍ਰਾਪਤ ਕਰ ਸਕਦੇ। ਇਹ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਸੁਆਮੀ ਦੀਆਂ ਖੇਡਾਂ ਹਨ। ਸੋ ਮਹਾਰਾਜ ਦਾ ਜਿਹੜਾ ਨਾਮ ਹੈ ਨਾ ਸਾਧ ਸੰਗਤ ਜੀ, ਇਹਨਾਂ ਵਿਸ਼ਿਆਂ ਵਿਕਾਰਾਂ ਦੀ ਜਿਹੜੀ ਮਾਰ ਹੈ ਉਹਦੇ ਤੋਂ ਬਚਣ ਵਾਲਾ ਹੈ। ਗੁਰਮੁਖ ਜਿਹੜੇ ਹਨ ਉਹ ਸਾਧ ਸੰਗਤ ਜੀ ਵਿਸ਼ਿਆਂ ਵਿਕਾਰਾਂ ਦੀ ਮਾਰ ਤੋਂ ਦੂਰ ਰਹਿੰਦੇ ਹਨ। ਉਹ ਨਾਮ ਜਪਦੇ ਹਨ, ਨਾਮ ਨੂੰ ਧਿਆਉਂਦੇ ਤੇ ਗਾਉਂਦੇ ਵੀ ਰਹਿੰਦੇ ਹਨ। ਉਹਨਾਂ ਦੇ ਹਿਰਦੇ ਵਿੱਚ ਵਾਹਿਗੁਰੂ ਜੀ ਦੀ ਫਿਰ ਖੁਸ਼ੀ ਜਿਹੜੀ ਹੈ, ਮਹਾਰਾਜ ਜੀ ਦਾ ਜਿਹੜਾ ਪ੍ਰੇਮ ਹੈ ਹਿਰਦੇ ਦੇ ਵਿੱਚ ਵਸਿਆ ਰਹਿੰਦਾ ਹੈ। ਇੱਕੋ ਹੀ ਬੇਨਤੀ ਹੈ ਜੀ ਕਿ ਜਿਹੜੇ ਕਹਿੰਦੇ ਹਨ ਸਾਡੇ ਕੰਮ ਨਹੀਂ ਬਣਦੇ, ਸਾਡੇ ਕਾਰਜ ਨਹੀਂ ਬਣਦੇ, ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਹੈ ਚੰਡੀ ਦੀ ਵਾਰ। ਵੈਸੇ ਤਾਂ ਸਾਧ ਸੰਗਤ ਜੀ ਪੰਜ ਬਾਣੀਆਂ ਦਾ ਨਿਤਨੇਮੀ ਅੰਮ੍ਰਿਤ ਵੇਲੇ ਜਿਹੜੇ ਹਨ ਉਹ ਸਿੰਘ ਪਾਠ ਕਰਦੇ ਹਨ, sukhmani sahib ਦਾ ਪਾਠ ਕਰਨ, ਕੋਈ ਵੀ ਵੇਲਾ ਹੋਵੇ ਸ਼ਾਮਾਂ ਨੂੰ ਤੁਸੀਂ ਦੋ ਬਾਣੀਆਂ ਦਾ ਜਾਪ ਅਭਿਆਸ ਕਰ ਸਕਦੇ ਹੋ। ਫਿਰ ਗੁਰੂ ਮੰਤਰ ਤੇ ਮੂਲ ਮੰਤਰ ਜਿੰਨਾ ਸਮਾਂ ਹੋ ਸਕਦਾ ਹੈ ਉਹੀ ਕਰ ਲਓ। ਉਹਦੇ ਘਰ ਵਿੱਚ ਸਾਧ ਸੰਗਤ ਜੀ ਫਿਰ ਦੁੱਖ ਤੇ ਕਲੇਸ਼, ਦਲਿੱਦਰ, ਗਰੀਬੀ ਕਦੇ ਵੀ ਨਹੀਂ ਆਵੇਗੀ। ਇਹ ਕਮੀਆਂ ਸਾਡੀਆਂ ਹਨ। ਅਸੀਂ ਆਖਦੇ ਹਾਂ ਅਸੀਂ ਇੰਨੇ ਚਿਰ ਤੋਂ ਬਾਣੀ ਪੜ੍ਹਦੇ ਹਾਂ। ਮੈਂ ਅੱਗੇ ਵੀ ਕਹਿੰਦੀ ਹੁੰਦੀ ਹਾਂ ਕਿ ਜਦੋਂ ਹਿਰਦੇ ਦੇ ਵਿੱਚ ਸ਼ਰਧਾ ਨਾ ਹੋਵੇ ਤਾਂ ਸਾਧ ਸੰਗਤ ਜੀ ਫਿਰ ਉਹ ਜਿਹੜੀ ਗੱਲ ਹੈ ਉਹ ਪੜ੍ਹ ਪੜ੍ਹ ਕੇ ਗੱਡੇ ਲੱਦੀਏ ਵਾਲੀ ਗੱਲ ਬਣ ਜਾਂਦੀ ਹੈ। ਮਹਾਰਾਜ ਨੇ ਹੁਕਮ ਕੀਤਾ ਹੈ, ਆਇਓ ਸੁਣਨ ਪੜਨ ਕੋਬ ਬਾਣੀ। ਅਸੀਂ ਧਰਤੀ ਦੇ ਉੱਤੇ ਬਾਣੀ ਸੁਣਨ ਵਾਸਤੇ ਆਏ ਹਾਂ, ਬਾਣੀ ਪੜ੍ਹਨ ਵਾਸਤੇ ਆਏ ਹਾਂ। ਇਹ ਬਚਨ ਹੈ ਗੁਰੂ ਕੀ ਬਾਣੀ ਦਾ। ਕਈ ਆਖਦੇ ਹਨ ਬਾਣੀ ਪੜ੍ਹਨੀ ਰੋਜ਼-ਰੋਜ਼ ਬਾਣੀ ਪੜ੍ਹਨ ਦੀ ਲੋੜ ਨਹੀਂ। ਉਹ ਪੜ੍ਹ ਪੜ੍ਹ ਕੇ ਗੱਡੇ ਲੱਦੀ ਵਾਲੀ ਗੱਲ ਬਣਾ ਬੈਠੇ ਹਨ। ਸਾਧ ਸੰਗਤ ਜੀ, ਪੜ੍ਹ ਪੜ੍ਹ ਗੱਡੇ ਲੱਦੀ ਉਹਨਾਂ ਦਾ ਕੰਮ ਹੈ ਜਿਨ੍ਹਾਂ ਨੇ ਸਾਧ ਸੰਗਤ ਜੀ ਕਦੇ ਗੁਰਬਾਣੀ ਵਿਚਾਰੀ ਹੀ ਨਹੀਂ।
ਕਦੇ ਬਾਣੀ ਦੇ ਵਿੱਚ ਸ਼ਰਧਾ ਹੀ ਨਹੀਂ ਰੱਖੀ। ਉਹਨਾਂ ਦੇ ਹੱਥ ਵਿੱਚ ਮਹਾਰਾਜ ਦੀ ਪੋਥੀ ਹੁੰਦੀ ਹੈ, ਕਦੇ ਗੁਟਕਾ ਇੱਧਰ ਕਰਦੇ ਹਨ ਤੇ ਕਦੇ ਗੁਟਕਾ ਸਾਹਿਬ ਉੱਧਰ ਕਰਦੇ ਹਨ, ਕਦੇ ਗਿੱਟੇ ਖੁਰਕਦੇ ਹਨ, ਕਦੇ ਗੋਡੇ ਖੁਰਕਦੇ ਹਨ, ਕਦੇ ਨੱਕ ਨੂੰ ਖੁਰਕਦੇ ਹਨ ਤੇ ਕਦੇ ਹੋਰ ਕਿਤੇ ਖੁਰਕ ਹੋਣੀ ਸ਼ੁਰੂ ਹੋ ਜਾਂਦੀ ਹੈ। ਸਾਧ ਸੰਗਤ ਜੀ, ਗੁਰਬਾਣੀ ਦਾ ਅਦਬ ਤੇ ਸਤਿਕਾਰ ਦਾ ਉਹਨਾਂ ਨੂੰ ਪਤਾ ਹੀ ਨਹੀਂ। ਸਤਿਗੁਰਾਂ ਦੀ ਬਾਣੀ ਨੂੰ ਥੱਲੇ ਆਸਣ ਵਿਛਾ ਕੇ ਨਹੀਂ ਬੈਠਦੇ, ਸੁੱਚੀ ਜਗ੍ਹਾ ਤੇ ਨਹੀਂ ਬੈਠਦੇ, ਸੁੱਚਮਤਾਈ ਨਾਲ ਬਾਣੀ ਨਹੀਂ ਪੜ੍ਹਦੇ, ਫਿਰ ਸ਼ੁੱਧ ਬਾਣੀ ਨਹੀਂ ਪੜ੍ਹਦੇ। ਬਾਣੀ ਗਲਤ ਪੜ੍ਹਨ ਵਾਲਾ ਮਨੁੱਖ ਵੀ ਸਾਧ ਸੰਗਤ ਜੀ ਵਾਹਿਗੁਰੂ ਜੀ ਦੇ ਕੋਲੋਂ ਬਹੁਤੀਆਂ ਖੁਸ਼ੀਆਂ ਪ੍ਰਾਪਤ ਕਰ ਹੀ ਨਹੀਂ ਸਕਦਾ। ਮਹਾਰਾਜ ਉਹਨਾਂ ਨੂੰ ਫਲ ਜ਼ਰੂਰ ਬਖਸ਼ਦੇ ਹਨ, ਪਰ ਸਾਧ ਸੰਗਤ ਜੀ, ਜੇ ਅਸੀਂ ਸ਼ੁੱਧ ਬਾਣੀ ਉਚਾਰਨ ਕਰਾਂਗੇ ਨਾ, ਕਿਉਂਕਿ ਬਾਣੀ ਦਾ ਤਾਂ ਕੱਲਾ ਕੱਲਾ ਅੱਖਰ ਜਿਹੜਾ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਸਾਡੇ ਰੋਮ ਰੋਮ ਵਿੱਚ ਵਸਿਆ ਹੋਣਾ ਚਾਹੀਦਾ ਹੈ। ਜਦੋਂ ਕੋਈ ਤੁਹਾਡੇ ਵਾਲ ਨੂੰ ਵੀ ਪੁੱਟੇ ਕਿੰਨੀ ਦਰਦ ਹੁੰਦੀ ਹੈ। ਇਵੇਂ ਹੀ ਸਾਧ ਸੰਗਤ ਜੀ, ਇਹ ਗੁਰੂ ਕਾ ਸ਼ਬਦ ਹੈ, ਇਹ ਜਿਹੜਾ ਹੈ ਗੁਰੂ ਦੇ ਰੋਮ ਹਨ। ਸ਼ੁੱਧ ਬਾਣੀ ਪੜ੍ਹੀਏ, ਸੰਥਿਆ ਕਰੀਏ, ਆਪਣੇ ਬੱਚਿਆਂ ਨੂੰ ਕਰਵਾਈਏ। ਤੇ ਕਿਵੇਂ ਸਾਧ ਸੰਗਤ ਜੀ, ਭਾਈ ਜਰਨੈਲ ਸਿੰਘ ਜੀ ਦਮਦਮੀ ਟਕਸਾਲ ਵਾਲੇ, ਉਹਨਾਂ ਨੇ ਜਿਹੜੀ ਸੰਥਿਆ ਕਰਵਾਈ ਹੈ ਤੇ ਨਾਲੇ ਉਹਨਾਂ ਦੀਆਂ ਜਿਹੜੀਆਂ ਰਿਕਾਰਡਿੰਗ ਹਨ ਨਿਤਨੇਮ ਦੀਆਂ, ਉਹ ਲਾ ਲਿਆ ਕਰੋ, ਨਾਲ ਨਾਲ ਪੋਥੀ ਤੋਂ ਸੁਣਿਆ ਕਰੋ ਤੇ ਫਿਰ ਤੁਹਾਡੀ ਗੁਰਬਾਣੀ ਪੜ੍ਹਨ ਦਾ ਕੰਮ ਸ਼ੁੱਧ ਹੋ ਜਾਵੇਗਾ। ਸਾਧ ਸੰਗਤ ਜੀ, ਸੰਤ ਗਿਆਨੀ ਮਹਿਤਾਬ ਸਿੰਘ ਜੀ ਸਾਹਿਬ ਭੋਈ ਵਾਲੇ ਮਹਾਪੁਰਸ਼, ਉਹਨਾਂ ਦੀ ਵੀ ਖਾਲਸਾ ਜੀ ਦਸ਼ਮ ਬਾਣੀ ਦੀ ਸੰਥਿਆ ਜਿਹੜੀ ਹੈ ਰਿਕਾਰਡਿੰਗ ਹੋਈ ਹੋਈ ਹੈ। ਅੱਜ ਕੱਲ੍ਹ ਤਾਂ ਵੈਸੇ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਗੁਰਬਾਣੀ ਬੜੀ ਹੀ ਆਸਾਨੀ ਦੇ ਨਾਲ ਪੜ੍ਹਨੀ ਸੁਣਨੀ ਸੁਣ ਸਕਦੇ ਹੋ। ਸਾਧ ਸੰਗਤ ਜੀ, ਜਿਸ ਤਰੀਕੇ ਦੇ ਨਾਲ ਤੁਹਾਡਾ ਬਾਣੀ ਪੜ੍ਹਨ ਦਾ ਤਰੀਕਾ ਸ਼ੁੱਧ ਹੋ ਜਾਵੇਗਾ। ਬਾਕੀ ਬਹੁਤ ਸਾਰੀਆਂ ਗਲਤੀਆਂ ਕਰਨ ਵਾਲੇ ਹਨ, ਜਿਨ੍ਹਾਂ ਦੀਆਂ ਕਈ ਬਹੁਤ ਹੀ ਵੀਡੀਓ ਬਣੀਆਂ ਪਈਆਂ ਹਨ ਯੂਟਿਊਬਾਂ ਤੇ, ਰੀਲਾਂ ਟੇਪਾਂ ਬਣਾਈਆਂ ਪਈਆਂ ਹਨ। ਸਾਧ ਸੰਗਤ ਜੀ, ਅਸੀਂ ਉਹਨਾਂ ਗਲਤੀਆਂ ਨੂੰ ਨਹੀਂ ਵਿਚਾਰਨਾ। ਮਹਾਰਾਜ ਜੀ ਕਿਰਪਾ ਕਰਨ ਤੇ ਫਿਰ ਫਿਰ ਅਸੀਂ ਸ਼ੁੱਧ ਬਾਣੀ ਨੂੰ ਪੜ੍ਹਨਾ ਸ਼ੁਰੂ ਕਰ ਦਈਏ, ਮਹਾਰਾਜ ਦੀ ਖੁਸ਼ੀ ਫਿਰ ਪ੍ਰਾਪਤ ਹੋ ਜਾਵੇਗੀ। ਸਾਧ ਸੰਗਤ ਜੀ, ਅੱਜ ਦੀ ਅਸੀਂ ਵਿਚਾਰ ਤੁਹਾਡੇ ਨਾਲ ਇੱਕ ਸੱਚੀ ਹੱਡ ਬੀਤੀ ਦੇ ਨਾਲ ਕਰਨ ਵਾਲੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇੱਕ ਮਾਤਾ ਜੀ ਨੇ ਸਾਨੂੰ ਇੱਕ ਆਪਣੀ ਹੱਡ ਬੀਤੀ ਸੁਣਾਈ ਸੀ ਕਿ ਬਹੁਤ ਗਰੀਬ ਪਰਿਵਾਰ ਦੀ ਕਹਾਣੀ ਹੈ। ਮਾਤਾ ਜੀ ਨੇ ਇਹ ਹੱਡ ਬੀਤੀ ਸਾਡੇ ਨਾਲ ਸਾਂਝੀ ਕੀਤੀ ਤੇ ਦੱਸਿਆ, ਉਹਨਾਂ ਦੇ ਘਰ ਵੀ ਸਾਧ ਸੰਗਤ ਜੀ ਗੁਰਮੁਖ ਪਿਆਰਿਆਂ ਨੇ ਜਾਣਾ ਕੀਤਾ, ਭਾਵ ਕਿ ਉਹਨਾਂ ਦੇ ਘਰੇ ਗਏ ਤੇ ਉਹਨਾਂ ਨੂੰ ਰਾਸ਼ਨ ਪਾਣੀ ਵੀ ਦਿੱਤਾ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿੰਨਾ ਕੁ ਉਹਨਾਂ ਦੇ ਕੋਲ ਸਮਾਂ ਸੀ, ਜਿੰਨੀ ਕੁ ਜੇਬ ਵਿੱਚ ਮਾਇਆ ਸੀ, ਉਸ ਹਿਸਾਬ ਦੇ ਨਾਲ ਗੁਰਮੁਖਾਂ ਨੇ ਮਾਤਾ ਦੀ ਜਿਹੜੀ ਸੀ ਉਹ ਹੈਲਪ ਕਰ ਦਿੱਤੀ, ਮਾਤਾ ਜੀ ਦਾ ਖਰਚਾ ਚੁੱਕਿਆ ਤੇ ਮਹਾਰਾਜ ਜੀ ਨੇ ਕਿਰਪਾ ਕੀਤੀ ਤੇ ਤਾਂ ਹੀ ਤਾਂ ਅਸੀਂ ਇਹੋ ਜਿਹੀ ਸੇਵਾ ਕਰ ਸਕਦੇ ਹਾਂ। ਉਸ ਮਾਤਾ ਜੀ ਨੇ ਸਾਧ ਸੰਗਤ ਜੀ ਆਪਣੀ ਹੱਡ ਬੀਤੀ ਜਿਹੜੀ ਸੀ ਗੁਰਮੁਖ ਪਿਆਰਿਆਂ ਦੇ ਨਾਲ ਸਾਂਝੀ ਕੀਤੀ। ਮਾਤਾ ਜੀ ਆਖਦੇ ਹਨ ਕਿ ਸਾਧ ਸੰਗਤ ਜੀ ਉਹਨਾਂ ਦੇ ਦੋ ਪੋਤੇ ਹਨ, ਛੋਟੇ ਛੋਟੇ ਇੱਕ ਦੋ ਸਾਲ ਦੇ ਹੋਣਗੇ। ਇੱਕ ਜਿਹੜਾ ਸੀ ਉਹ ਤੇਰਾਂ ਕੁ ਸਾਲ ਦਾ ਸੀ ਤੇ ਉਹਨਾਂ ਦੀ ਨੂੰਹ ਵੀ ਗੁਜ਼ਰ ਚੁੱਕੀ ਸੀ। ਮਾਤਾ ਜੀ ਦਾ ਬੇਟਾ ਵੀ ਗੁਜ਼ਰ ਗਿਆ ਸੀ ਤੇ ਘਰ ਵਾਲਾ ਵੀ ਗੁਜ਼ਰ ਚੁੱਕਾ ਸੀ ਤੇ ਮਾਤਾ ਲੋਕਾਂ ਦੇ ਘਰਾਂ ਵਿੱਚ ਕੰਮਕਾਜ ਕਰਦੀ ਸੀ ਤੇ ਅੰਮ੍ਰਿਤਧਾਰੀ ਵੀ ਸੀ। ਜਦੋਂ ਦਾਸ ਨੂੰ ਪਤਾ ਲੱਗਾ, ਭਾਵ ਕਿ ਉਹਨਾਂ ਗੁਰਮੁਖ ਪਿਆਰਿਆਂ ਨੂੰ ਪਤਾ ਲੱਗਾ, ਤਾਂ ਸਾਧ ਸੰਗਤ ਜੀ ਉਹ ਉਹਨਾਂ ਨੂੰ ਮਿਲਣ ਗਏ। ਉਹਨਾਂ ਨੂੰ ਕਿਹਾ ਕਿ ਤੁਸੀਂ ਅੱਜ ਤੋਂ ਬਾਅਦ ਲੋਕਾਂ ਦੇ ਘਰਾਂ ਵਿੱਚ ਕੰਮ ਨਹੀਂ ਕਰਨਾ। ਮਾਤਾ ਜੀ ਤੁਹਾਨੂੰ ਘਰ ਵਿੱਚ ਹੀ ਕੋਈ ਨਾ ਕੋਈ ਅਸੀਂ ਐਸਾ ਕੰਮ ਸ਼ੁਰੂ ਕਰਵਾ ਦਿੰਦੇ ਹਾਂ। ਤੇ ਸਾਧ ਸੰਗਤ ਜੀ ਫਿਰ ਉਹਨਾਂ ਗੁਰਮੁਖ ਪਿਆਰਿਆਂ ਨੇ ਸੋਚਿਆ ਕਿ ਉਹ ਵੀ ਮਾਤਾ ਨੂੰ ਉਹਦੇ ਘਰ ਵਿੱਚ ਹੀ ਬੱਚਿਆਂ ਵਾਸਤੇ ਚੀਜ਼ਾਂ, ਜਿੱਦਾਂ ਕਿ ਉਹਨਾਂ ਦਾ ਪਿੰਡ ਥੋੜ੍ਹਾ ਠੀਕ ਠਾਕ ਸੀ, ਬੱਚੇ ਬਹੁਤੇ ਨੇ, ਲਾਗੇ ਸਕੂਲ ਪੈਂਦੇ ਸਨ, ਤੇ ਮਾਤਾ ਜੀ ਨੂੰ ਵੀ ਕਿਹਾ ਕਿ ਅਸੀਂ ਤੁਹਾਨੂੰ ਸਮਾਨ ਪਾ ਕੇ ਦੇਵਾਂਗੇ, ਟੌਫੀਆਂ ਜਾਂ ਬ੍ਰੈਡ ਜਾਂ ਬੱਚਿਆਂ ਦੇ ਖਾਣ ਵਾਲੀਆਂ ਕੁਝ ਚੀਜ਼ਾਂ। ਇਹ ਚੀਜ਼ਾਂ ਤੁਸੀਂ ਸਕੂਲ ਵਿੱਚ ਵੇਚ ਕੇ ਜਿੱਦਾਂ ਦਾ ਗੁਜ਼ਾਰਾ ਹੋਵੇਗਾ ਤੁਸੀਂ ਕਰ ਸਕਦੇ ਹੋ, ਕਿਉਂਕਿ ਇਹ ਬਹੁਤ ਹੀ ਚੰਗੀ ਗੱਲ ਹੁੰਦੀ ਹੈ ਸਾਧ ਸੰਗਤ ਜੀ ਕਿਸੇ ਗਰੀਬ ਨੂੰ ਕੰਮਕਾਰ ਸ਼ੁਰੂ ਕਰਕੇ ਦੇਣਾ, ਤਾਂ ਕਿ ਉਹ ਆਪਣੀ ਸੱਚੀ ਤੇ ਸੁੱਚੀ ਕਿਰਤ ਕਮਾਈ ਕਰ ਸਕੇ। ਸਾਧ ਸੰਗਤ ਜੀ ਬਾਕੀ ਉਹਨਾਂ ਵੀਰ ਪਿਆਰਿਆਂ ਨੇ ਉਹਨਾਂ ਨੂੰ ਰਾਸ਼ਨ ਪਾਣੀ ਵੀ ਘਰ ਵਿੱਚ ਦੇ ਦਿੰਦੇ ਹਨ, ਭਾਵ ਕਿ ਮਹੀਨੇ ਦੇ ਬਾਅਦ ਉਹਨਾਂ ਦੇ ਘਰ ਜਾਂਦੇ ਹਨ ਤੇ ਉਹਨਾਂ ਦੇ ਘਰ ਦਾ ਜਿੰਨਾ ਵੀ ਰਾਸ਼ਨ ਪਾਣੀ ਹੁੰਦਾ ਹੈ ਉਹਨਾਂ ਨੂੰ ਦੇ ਕੇ ਆਉਂਦੇ ਹਨ। ਸਾਧ ਸੰਗਤ ਜੀ ਤੁਸੀਂ ਵੀ ਇਹੋ ਜਿਹੇ ਕਾਰਜ ਆਪਣੀ ਜ਼ਿੰਦਗੀ ਵਿੱਚ ਕਰ ਸਕਦੇ ਹੋ। ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਕਿਸੇ ਗਰੀਬ ਦੀ ਹੈਲਪ ਕਰ ਸਕਦੇ ਹੋ। ਸਾਧ ਸੰਗਤ ਜੀ ਉਹਨਾਂ ਨੇ ਇੱਕ ਹੱਡ ਬੀਤੀ ਸੁਣਾਈ, ਕਹਿੰਦੇ ਕਿ ਮੇਰਾ ਜਿਹੜਾ ਦਸ ਸਾਲ ਦਾ ਪੋਤਰਾ ਹੈ ਨਾ, ਇਹ ਉਦੋਂ ਦੋ ਕੁ ਸਾਲ ਦਾ ਸੀ ਤੇ ਅੱਠ ਕੁ ਸਾਲ ਦਾ ਦੂਜਾ ਹੋਵੇਗਾ। ਮਾਤਾ ਨੇ ਦੱਸਿਆ, ਕਹਿੰਦੇ ਕਿ ਇਹਦੇ ਨਾਲ ਬੜੀ ਜ਼ਿਆਦਾ ਛਪਾਕੀ ਨਿਕਲ ਚੁੱਕੀ ਸੀ। ਛਪਾਕੀ ਸਾਧ ਸੰਗਤ ਜੀ ਜਿਹੜੀ ਹੁੰਦੀ ਹੈ ਇੱਕ ਤਰ੍ਹਾਂ ਦੀ ਖਾਰਸ਼ ਹੀ ਹੁੰਦੀ ਹੈ, ਉਹ ਬੰਦੇ ਦੇ ਕੋਲੋਂ ਝੱਲੀ ਨਹੀਂ ਜਾਂਦੀ, ਏਡੀ ਭੈੜੀ ਬਿਮਾਰੀ ਹੈ ਕਿ ਉਹ ਸੂਈਆਂ ਵਾਂਗੂ ਚੁੱਭਦੀ ਹੈ, ਸੂਈਆਂ ਵਾਂਗ ਹੀ ਉਸ ਦੀ ਖਾਰਸ਼ ਹੁੰਦੀ ਹੈ। ਸਾਧ ਸੰਗਤ ਜੀ ਇਸ ਦੀ ਦਰਦ ਬਹੁਤ ਜ਼ਿਆਦਾ ਹੁੰਦੀ ਹੈ। ਤੇ ਉਹਨਾਂ ਗੁਰਮੁਖ ਪਿਆਰਿਆਂ ਦੇ ਵਿੱਚੋਂ ਇੱਕ ਉਹਨਾਂ ਦਾ ਮਿੱਤਰ ਸੀ, ਉਹਨੂੰ ਹੋਈ ਸੀ ਤੇ ਉਹਨੇ ਆਪਣੇ ਹਾਲਾਤ ਆਪਣੇ ਤੇ ਹੰਢਾਏ ਸਨ ਕਿ ਬੰਦੇ ਨੂੰ ਜਦੋਂ ਇਹ ਛਪਾਕੀ ਨਿਕਲਦੀ ਹੈ ਤਾਂ ਕਿਵੇਂ ਉਸ ਦੇ ਸਰੀਰ ਦੇ ਉੱਪਰ ਖਾਰਸ਼ ਹੁੰਦੀ ਹੈ। ਫਿਰ ਉਸ ਮਾਤਾ ਜੀ ਨੇ ਕਿਹਾ ਕਿ ਮੇਰੇ ਬੱਚੇ ਦੇ ਨਿਕਲ ਆਈ ਸੀ ਤੇ ਬੱਚਾ ਰਾਤ ਬਹੁਤ ਤੰਗ ਪਰੇਸ਼ਾਨ ਸੀ, ਨਾ ਹੀ ਸੌਂਦਾ ਦਿਨੇ ਸੀ ਤੇ ਨਾ ਹੀ ਰਾਤ ਨੂੰ ਸੌਂਦਾ ਸੀ, ਤੇ ਬੈਠਾ ਕਮੀਜ਼ ਕੱਪੜਾ ਸਰੀਰ ਉੱਤੇ ਵੀ ਨਹੀਂ ਸੀ ਲੱਗਦਾ ਤੇ ਤੜਫੀ ਜਾਂਦਾ ਸੀ। ਮਾਤਾ ਜੀ ਦੱਸਦੇ ਹਨ ਕਿ ਅਸੀਂ ਹਰ ਜਗ੍ਹਾ ਤੋਂ ਦਵਾਈ ਵੀ ਲਈ, ਡਾਕਟਰਾਂ ਕੋਲੋਂ ਵੀ ਬੜੀਆਂ ਦਵਾਈਆਂ ਲਈਆਂ। ਜਿੱਦਾਂ ਜਿੱਦਾਂ ਕਹਿੰਦੀ ਕਿ ਦਵਾਈ ਮੇਰਾ ਬੱਚਾ ਖਾਂਦਾ ਸੀ ਤੇ ਉਹ ਤੋਂ ਜ਼ਿਆਦਾ ਹੀ ਉਹ ਛਪਾਕੀ ਵੱਧਦੀ ਜਾਂਦੀ ਸੀ।
ਕਿਉਂਕਿ ਸਾਧ ਸੰਗਤ ਜੀ, ਛਪਾਕੀ ਦਾ ਨਾ ਫਾਂਡਾ ਵੀ ਹੁੰਦਾ ਹੈ। ਇਹ ਫਾਂਡੇ ਨਾਲ ਵੀ ਛੇਤੀ ਆਰਾਮ ਆ ਜਾਂਦਾ ਹੈ, ਦਵਾਈ ਨਾਲ ਛੇਤੀ ਨਹੀਂ ਆਉਂਦਾ। ਦਵਾਈ ਬਹੁਤ ਜ਼ਿਆਦਾ ਗਰਮ ਹੋ ਜਾਂਦੀ ਹੈ ਤੇ ਉਹ ਹੋਰ ਜ਼ਿਆਦਾ ਫਿਰ ਛਪਾਕੀ ਸਰੀਰ ਵਿੱਚ ਨਿਕਲ ਆਉਂਦੀ ਹੈ। ਕਿਸੇ ਨੇ ਦੱਸਿਆ ਤੇ ਮਾਤਾ ਕਹਿੰਦੀ ਕਿ ਸਾਨੂੰ ਇੱਥੇ ਇੱਕ ਬਾਬਾ ਜਗ੍ਹਾ ਤੇ ਬੈਠਦਾ ਸੀ, ਉਹ ਫਾਂਡਾ ਕਰਦਾ ਸੀ ਤੇ ਕਹਿੰਦੀ ਅਸੀਂ ਉੱਥੇ ਚਲੇ ਗਏ। ਉਹਦੇ ਕੋਲੋਂ ਦੋ ਤਿੰਨ ਫਾਂਡੇ ਕਰਵਾਏ ਪਰ ਠੀਕ ਨਾ ਹੋਈ। ਫਿਰ ਸਾਨੂੰ ਕਿਸੇ ਨੇ ਦੱਸਿਆ ਕਿ ਸਾਡੇ ਪਿੰਡ ਤੋਂ ਦਸ ਕੁ ਕਿਲੋਮੀਟਰ ਗੁਰੂ ਘਰ ਦੇ ਵਿੱਚ ਇੱਕ ਬਾਬਾ ਫਾਂਡਾ ਕਰਦਾ ਸੀ, ਅਸੀਂ ਉਹਦੇ ਕੋਲ ਚਲੇ ਗਏ। ਇੱਦਾਂ ਕਰਦਿਆਂ ਕਰਦਿਆਂ ਮਾਤਾ ਕਹਿੰਦੀ ਕਿ ਪੰਜ ਛੇ ਜਗ੍ਹਾ ਤੋਂ ਅਸੀਂ ਫਾਂਡੇ ਕਰਵਾਏ ਪਰ ਕੋਈ ਵੀ ਆਰਾਮ ਨਾ ਆਇਆ। ਕਹਿੰਦੇ ਕਿ ਉਹਨਾਂ ਨੇ ਤੀਸਰੇ ਦਿਨ ਤੀਲੇ ਦੇ ਉੱਤੇ ਰੱਸੀ ਜਿਹੀ ਬੰਨ੍ਹ ਕੇ ਗਲ ਵਿੱਚ ਪਾ ਦਿੱਤੀ ਕਿ ਸ਼ਾਇਦ ਹਟ ਜਾਵੇਗੀ, ਪਰ ਨਾ ਹਟੀ। ਇੱਕ ਜਗ੍ਹਾ ਤੇ ਗਏ ਤੇ ਉਹ ਮਾਂਜੇ ਦੇ ਨਾਲ ਲੀਕਾਂ ਵਾਹੁੰਦੇ ਸਨ ਲੱਕ ਦੇ ਉੱਤੇ। ਕਹਿੰਦੇ ਪਰ ਫਿਰ ਵੀ ਕੋਈ ਫਰਕ ਨਾ ਪਿਆ। ਫਿਰ ਮਾਤਾ ਜੀ ਆਖਦੇ ਹਨ, ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮ ਲਿਆ ਤੇ ਅਸੀਂ ਤੇ ਗਰੀਬ ਸੀ ਤੇ ਸਾਡੀ ਕਿਹਨੇ ਫਿਰ ਬਾਂਹ ਫੜਨੀ ਸੀ, ਸਾਡੇ ਤੇ ਕਿਰਪਾ ਕਰੋ ਮਹਾਰਾਜ, ਅਸੀਂ ਤਾਂ ਇਹੀ ਅਰਦਾਸਾਂ ਕਰਦੇ ਸਾਂ। ਫਿਰ ਮਹਾਰਾਜ ਜੀ ਮੇਰਾ ਬੱਚਾ ਠੀਕ ਹੋ ਜਾਵੇ। ਤੇ ਮਾਤਾ ਕਹਿੰਦੀ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਕੋਈ ਐਸੀ ਖੇਡ ਬਣੀ ਕਿ ਮੇਰੇ ਕੋਲ ਨਾ ਸਾਡੀ ਜਿੱਥੇ ਮੈਂ ਮਾਤਾ ਕਹਿੰਦੀ ਕਿ ਮੇਰੀ ਧੀ ਵਿਆਹੀ ਹੋਈ ਸੀ, ਉੱਥੇ ਉਹ ਪਰਿਵਾਰ ਜਿਹੜਾ ਸੀ ਮੇਰੇ ਨਾਲ ਬਹੁਤ ਮਿਲਦਾ ਜੁਲਦਾ ਸੀ। ਉਹਦੀ ਜਿਹੜੀ ਧੀ ਦੀ ਨਨਾਣ ਸੀ ਉਹ ਸਾਡੇ ਹੀ ਪਿੰਡ ਵਿਆਹੀ ਹੋਈ ਸੀ। ਇੱਕ ਦਿਨ ਕਹਿੰਦੇ ਕਿ ਉਹ ਸਾਡੇ ਪਿੰਡ ਆਈ ਤੇ ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਤੇ ਕਹਿੰਦੀ ਕਿ ਅਸੀਂ ਇਹਨਾਂ ਨੂੰ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਹਾਂ ਤੇ ਟਾਹਲਾ ਸਾਹਿਬ ਜਾ ਕੇ ਦਰਸ਼ਨ ਕਰਵਾ ਆਉਂਦੇ ਹਾਂ। ਕਹਿੰਦੀ ਕਿ ਗੱਡੀ ਵਿੱਚ ਜਾਣਾ ਸੀ ਤੇ ਕਹਿੰਦੀ ਅਸੀਂ ਕਿਵੇਂ ਚੱਲ ਸਕਦੇ ਸੀ, ਅਸੀਂ ਤੇ ਗਰੀਬ ਸੀ। ਕਹਿੰਦੀ ਕਿ ਉਹ ਮੈਨੂੰ ਕਹਿੰਦੇ ਕਿ ਕੋਈ ਗੱਲ ਨਹੀਂ ਮਾਤਾ ਜੀ, ਤੁਸੀਂ ਸਾਡੇ ਨਾਲ ਚੱਲੋ। ਕਹਿੰਦੇ ਕਿ ਮੇਰਾ ਪੁੱਤਰ ਬੜਾ ਹੀ ਕਸ਼ਟ ਝੱਲ ਰਿਹਾ ਸੀ, ਮੇਰੇ ਕੋਲ ਤਾਂ ਉਸਦੀ ਹਾਲਤ ਸਹਿਣ ਨਹੀਂ ਸੀ ਹੋ ਰਹੀ। ਮਾਤਾ ਨੂੰ ਉਹ ਧੀ ਕਹਿੰਦੀ ਕਿ ਮਾਤਾ ਜੀ ਕੋਈ ਗੱਲ ਨਹੀਂ, ਤੁਸੀਂ ਸਾਡੇ ਨਾਲ ਇੱਕ ਵਾਰ baba deep singh ji ਦੇ ਅਸਥਾਨ ਤੇ ਜ਼ਰੂਰ ਜਾਓ, ਮਹਾਰਾਜ ਜੀ ਇਸ ਨੂੰ ਰਾਜ਼ੀ ਕਰ ਦੇਣਗੇ। ਫਿਰ ਸਾਧ ਸੰਗਤ ਜੀ ਮਾਤਾ ਕਹਿੰਦੀ ਕਿ ਐਸਾ ਸਬੱਬ ਬਣਿਆ ਕਿ ਅਸੀਂ ਗੱਡੀ ਵਿੱਚ ਬਹਿ ਕੇ ਧੰਨ ਧੰਨ baba deep singh ji ਦੇ ਅਸਥਾਨ ਤੇ ਪਹੁੰਚੇ। ਉੱਥੇ ਅਸੀਂ ਦਰਸ਼ਨ ਮੇਲੇ ਕੀਤੇ। ਇੱਕ ਮਾਈ ਸਾਡੇ ਹੀ ਪਿੰਡ ਦੀ ਬਜ਼ੁਰਗ ਸੀ ਤੇ ਉੱਥੇ ਗਵਾਚ ਗਈ, ਉਹ ਸਾਨੂੰ ਲੱਭ ਗਈ। ਸਾਨੂੰ ਜਿਹੜੇ ਉਹ ਸਾਡਾ ਪਰਿਵਾਰ ਹੀ ਕਹਿ ਲਓ ਕਿ ਉਹਨਾਂ ਨੇ ਕਿਹਾ ਤੁਸੀਂ ਇੱਥੇ ਬੈਠੋ ਤੇ ਅਸੀਂ ਨਿਸ਼ਾਨ ਸਾਹਿਬ ਦੇ ਲਾਗੇ ਉੱਥੇ ਜਿਹੜਾ ਸਾਧ ਸੰਗਤ ਜੀ ਕੜਾਹ ਪ੍ਰਸ਼ਾਦ ਮਿਲਦਾ ਹੈ ਉੱਥੇ ਕਹਿੰਦੇ ਕਿ ਅਸੀਂ ਬਹਿ ਗਈਆਂ। ਕਹਿੰਦੇ ਕਿ ਉੱਥੇ ਕਹਿੰਦੀ ਕਿ ਮੈਂ ਲੱਭ ਕੇ ਲਿਆਉਣਾ ਹੈ, ਤੁਸੀਂ ਗਵਾਚ ਨਾ ਜਾਇਓ। ਉਹ ਲੱਭਣ ਚਲੇ ਗਏ ਤੇ ਅਸੀਂ ਬੈਠੇ ਸੀ ਤੇ ਸਾਧ ਸੰਗਤ ਜੀ ਉੱਥੋਂ ਦੋ ਤਿੰਨ ਮਾਈਆਂ ਹੋਰ ਬੈਠੀਆਂ ਸਨ। ਉਹਨਾਂ ਨੇ ਨਾ ਜੋਤ ਦੇ ਘਿਓ ਬਾਰੇ ਉਹ ਗੱਲ ਕਰ ਰਹੀਆਂ ਸਨ ਤੇ ਉਹਨਾਂ ਨੇ ਜੋਤਾਂ ਦਾ ਘਿਓ ਵੀ ਫੜਿਆ ਹੋਇਆ ਸੀ। ਕਹਿੰਦੀ ਕਿ ਮੈਨੂੰ ਪਤਾ ਹੀ ਨਹੀਂ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਭੈਣੇ ਇਹ ਕਿੱਥੋਂ ਮਿਲਦਾ ਹੈ?
ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਕਿੱਥੋਂ ਲਿਆਂਦਾ ਹੈ? ਉਹਨਾਂ ਨੇ ਕਿਹਾ, ਤੁਹਾਨੂੰ ਨਹੀਂ ਪਤਾ, ਜੋਤਾਂ ਵਿੱਚ ਇੱਥੇ ਘਿਓ ਪਾਈਦਾ ਹੈ, ਸ਼ਹੀਦਾਂ ਦੀ ਜੋਤ ਜਗਦੀ ਹੈ, ਇੱਥੇ ਘਿਓ ਪਾਈਦਾ ਹੈ ਤੇ ਇਹ ਅਸੀਂ ਪ੍ਰਸ਼ਾਦ ਉੱਥੋਂ ਲੈ ਕੇ ਚੱਲੀਆਂ ਹਾਂ। ਜੇ ਕੋਈ ਦੁੱਖ ਤਕਲੀਫ ਹੋਵੇ ਸਰੀਰ ਨੂੰ ਉੱਥੇ ਲਾ ਲਓ ਤੇ ਫਿਰ ਰਾਜ਼ੀ ਹੋ ਜਾਂਦਾ ਹੈ। ਮਾਤਾ ਕਹਿੰਦੀ ਕਿ ਮੇਰੇ ਬੱਚੇ ਦੇ ਲਾਇਆ ਤੇ ਉਹ ਵੀ ਠੀਕ ਹੋ ਗਿਆ। ਸਾਧ ਸੰਗਤ ਜੀ, ਮਹਾਰਾਜ ਜੀ ਕਿਰਪਾ ਕਰਨ ਤੇ ਇਹ ਹੱਡ ਬੀਤੀ ਦੇਸੀ ਘਿਓ ਦੀ ਜਿਹੜੀ ਜੋਤ ਹੈ, ਜੋਤ ਦੇ ਵਿੱਚੋਂ ਲਾਇਆ ਹੋਇਆ ਘਿਓ ਦੀ ਹੈ ਜੀ। ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ baba deep singh ji ਦੇ ਦਰ ਤੇ ਕਰਾਮਾਤਾਂ ਵਾਪਰਦੀਆਂ ਹਨ। ਤੇ ਮਾਤਾ ਜੀ ਕਹਿੰਦੇ ਕਿ ਮੈਂ ਉਹਨਾਂ ਨੂੰ ਪੁੱਛਿਆ ਕਿ ਕਿੱਦਾਂ ਮਿਲਦਾ ਹੈ ਇੱਥੋਂ, ਕੀ ਕਰਨਾ ਪਵੇਗਾ? ਕਹਿੰਦੇ ਕਿ ਮੇਰੇ ਮਨ ਵਿੱਚ ਵੀ ਆਈ ਕਿ ਚਲੋ ਮੈਂ ਵੀ ਆਪਣੇ ਬੱਚੇ ਦੇ ਲਈ ਘਿਓ ਲੈ ਲੈਂਦੀ ਹਾਂ। ਕਹਿੰਦੇ ਕਿ ਉਹਨਾਂ ਨੇ ਮੈਨੂੰ ਦੱਸਿਆ ਕਿ ਬਾਹਰੋਂ ਮਿਲਦਾ ਹੈ। ਕਹਿੰਦੀ ਮੈਂ ਉਹਨਾਂ ਨੂੰ ਕਿਹਾ ਤੁਸੀਂ ਇੱਥੇ ਬੈਠੋ, ਮੈਂ ਬਾਹਰੋਂ ਘਿਓ ਫੜ ਲਿਆਵਾਂ। ਕਹਿੰਦੀ ਮੈਂ ਵੀਹਾਂ ਰੁਪਈਆਂ ਦਾ ਜਾ ਕੇ ਬਾਹਰੋਂ ਘਿਓ ਲਿਆਈ, ਜੋਤਾਂ ਵਿੱਚ ਪਾਇਆ। ਉਹਨਾਂ ਨੇ ਮੈਨੂੰ ਵਾਪਸ ਥੋੜ੍ਹਾ ਜਿਹਾ ਦੇ ਦਿੱਤਾ। ਮੈਂ baba deep singh ji ਦੇ ਚਰਨਾਂ ਵਿੱਚ ਅਰਦਾਸ ਕੀਤੀ, ਬਾਬਾ ਜੀ ਜੇ ਮੇਰਾ ਬੱਚਾ ਠੀਕ ਹੋ ਜਾਵੇ, ਉਹਦੀ ਛਪਾਕੀ ਠੀਕ ਹੋ ਗਈ, ਮੈਂ ਤੁਹਾਡੇ ਦਰ ਤੇ ਉਸ ਨੂੰ ਲੈ ਕੇ ਆਇਆ ਕਰਾਂਗੀ ਤੇ ਦਰਸ਼ਨ ਕਰਵਾਇਆ ਕਰਾਂਗੀ। ਕਹਿੰਦੀ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਸੀਂ ਕਿਰਪਾ ਕਰਿਓ। ਮੈਂ ਦੋਵਾਂ ਬੱਚਿਆਂ ਦੇ ਕਹਿੰਦੀ ਕਿ ਫਿਰ ਮੈਂ ਕੇਸ ਰੱਖੂੰਗੀ। ਉਹਨੇ ਦੋਵੇਂ ਹੀ ਪੋਤਰੇ ਪਹਿਲਾਂ ਤਾਂ ਮੋਨੇ ਸਨ। ਮਾਈ ਦੇ ਦੋਵਾਂ ਬੱਚਿਆਂ ਦੇ ਕਹਿੰਦੀ ਕਿ ਮੈਂ ਕੇਸ ਰੱਖੂੰਗੀ ਜੇ ਮੇਰਾ ਬੱਚਾ ਠੀਕ ਹੋ ਗਿਆ। ਸਾਧ ਸੰਗਤ ਜੀ, ਉਹ ਮਾਤਾ ਦੱਸਦੀ ਕਿ ਫਿਰ ਮੈਂ ਘਰੇ ਆ ਗਈ। ਘਰੇ ਆ ਕੇ ਪੁੱਤ ਦੇ ਪੋਤਰਿਆਂ ਨੂੰ ਉਹ ਜਿਹੜੀ ਸੀ ਜੋਤ ਦਾ ਘਿਓ ਲਗਾਇਆ। ਜਦੋਂ ਕਹਿੰਦੀ ਕਿ ਰਾਤ ਨੂੰ ਮਾਤਾ ਕਹਿੰਦੀ ਘਿਓ ਉਹਦਾ ਲੱਕ ਜਿਹੜਾ ਸੀ ਸਾਰਾ ਲਾਲ ਹੋ ਗਿਆ ਬਹੁਤ ਜ਼ਿਆਦਾ। ਕਹਿੰਦੀ ਕਿ ਚਾਰ ਪੰਜ ਘੰਟਿਆਂ ਦੇ ਵਿੱਚ ਰਾਤ ਉਹਨੂੰ ਜਿਹੜਾ ਉਹ ਤੜਫਦਾ ਸੀ, ਮੈਂ ਉੱਠਦੀ ਤੇ ਉਸਨੂੰ ਪਾਣੀ ਪੂਣੀ ਦਿੰਦੀ ਰਹੀ। ਜਦੋਂ ਇਹਨੂੰ ਆਰਾਮ ਆ ਗਿਆ, ਬਾਰਾਂ ਕੁ ਵਜੇ ਇਹ ਸੌਂ ਗਿਆ। ਇਹਦਾ ਜਦੋਂ ਮੈਂ ਲੱਕ ਵੇਖਿਆ ਤੇ ਸਾਰੀ ਹੀ ਛਪਾਕੀ ਠੀਕ ਹੋ ਚੁੱਕੀ ਸੀ। ਤੇ ਕਹਿੰਦੇ ਕਿ ਮੂੰਹ ਨਿਕਲ ਆਇਆ ਸੀ ਛੋਟਾ ਜਿਹਾ, ਕਿਉਂਕਿ ਬਹੁਤ ਜ਼ਿਆਦਾ ਵਿਚਾਰੇ ਨੇ ਦੁੱਖ ਝੱਲਿਆ ਸੀ। ਫਿਰ ਸਾਧ ਸੰਗਤ ਜੀ ਦੱਸਦੇ ਹਨ ਕਿ ਅਗਲੇ ਹੀ ਦਿਨ ਉਹ ਜਦੋਂ ਛਪਾਕੀ ਸੀ ਉਹ ਸੁੱਕਣ ਲੱਗ ਪਈ। ਇੱਕੋ ਦਿਨ ਤੇ ਇੱਕੋ ਰਾਤ ਵਿੱਚ ਦੇਸੀ ਘਿਓ ਸ਼ਹੀਦਾਂ ਸਾਹਿਬ ਦੀ ਜੋਤ ਦਾ ਘਿਓ ਲਾਉਣ ਨਾਲ ਹੀ ਧੰਨ ਧੰਨ baba deep singh ji ਦੀ ਕਿਰਪਾ ਕਿਵੇਂ ਵਰਤ ਗਈ। ਕਹਿੰਦੇ ਕਿ ਜਿਹੜਾ ਮੇਰਾ ਬੱਚਾ ਇੰਨੇ ਦਿਨਾਂ ਦਾ ਤੜਫਦਾ ਸੀ, ਉਹਦਾ ਸਾਰਾ ਹੀ ਲੱਕ ਜਿਹੜਾ ਸੀ ਸਾਫ਼ ਹੋ ਚੁੱਕਾ ਸੀ। ਸਾਧ ਸੰਗਤ ਜੀ, ਮਹਾਰਾਜ ਜੀ ਦੀ ਕਿਰਪਾ ਵਰਤਦੀ ਹੈ। ਸ਼ਹੀਦ ਸਿੰਘਾਂ ਦੀ ਜੋਤ ਦਾ ਜਿਹੜਾ ਘਿਓ ਹੁੰਦਾ ਹੈ ਨਾ, ਉਹ ਬੜੀਆਂ ਹੀ ਕਰਾਮਾਤਾਂ ਕਰਦਾ ਹੈ। ਸਾਧ ਸੰਗਤ ਜੀ, ਉਹ ਮਾਤਾ ਜੀ ਦੱਸਦੇ ਹਨ ਕਿ ਉਹਨਾਂ ਨੇ ਇਸ ਤਰੀਕੇ ਦੇ ਨਾਲ ਘਿਓ ਲਗਾਇਆ ਤੇ ਉਹਨਾਂ ਦੇ ਪੁੱਤ ਨੂੰ ਕਿਵੇਂ ਆਰਾਮ ਆ ਗਿਆ। ਸਾਧ ਸੰਗਤ ਜੀ, ਉਹਨਾਂ ਤੇ ਸਤਿਗੁਰ ਮਹਾਰਾਜ ਜੀ ਦੀ ਕਿਰਪਾ ਹੋਈ। ਗਰੀਬ ਮਾਈ ਨੇ ਆਪਣੀ ਸਾਰੀ ਹੀ ਹੱਡ ਬੀਤੀ ਸਾਡੇ ਨਾਲ ਸਾਂਝੀ ਕੀਤੀ। ਸਾਧ ਸੰਗਤ ਜੀ, ਇਹ ਸੀ ਜੀ ਧੰਨ ਧੰਨ baba deep singh ji ਦੇ ਦਰ ਤੇ ਉੱਤੇ ਜਗਦੀ ਹੋਈ ਜੋਤ ਦੀ ਕਰਾਮਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।